ਨਰਿੰਦਰ ਮੋਦੀ ਸਰਕਾਰ ਦੇ ਤੀਸਰੇ ਕਾਰਜਕਾਲ ਦਾ ਪਹਿਲਾ ਬਜਟ ਜੋ ਵਿੱਤ ਮੰਤਰੀ ਆਦਰਨੀਯ ਨਿਰਮਲਾ ਸੀਤਾਰਮਨ ਜੀ ਨੇ ਪੇਸ਼ ਕੀਤਾ ਹੈ, ਉਹ ਦੇਸ਼ ਨੂੰ ਤਰੱਕੀ ਔਰ ਖੁਸ਼ਹਾਲੀ ਦੇ ਰਾਹ ਤੇ ਤੋਰਨ ਤੇ ਇੱਕ ਵੱਡਾ ਮੀਲ ਦਾ ਪੱਥਰ ਸਥਾਪਿਤ ਹੋਇਆ। ਇਹ ਬਜਟ ਦੇਸ਼ ਦੇ ਸਾਰੇ ਵਰਗਾਂ ਲਈ ਰਾਹਤ ਲੈ ਕੇ ਆਇਆ ਹੈ। ਨਰਿੰਦਰ ਮੋਦੀ ਜੀ ਨੇ ਜੋ ਗੱਲ ਚੁਣਾਵ ਤੋਂ ਪਹਿਲਾਂ ਕਹੀ ਸੀ, ਇਸ ਬਜਟ 'ਚ ਵੀ ਪ੍ਰਗਟ ਹੋਈ ਹੈ। ਬਜਟ ਦੇਸ਼ ਦੇ ਅੰਦਰ ਗਰੀਬਾਂ ਦੇ ਕਲਿਆਣ ਲਈ ਔਰ ਦੇਸ਼ ਨੂੰ ਗਰੀਬੀ ਤੋਂ ਮੁਕਤ ਕਰਨ ਵੱਲ ਇੱਕ ਲੰਬੀ ਪੁਲਾਂਘ ਪੁੱਟਦਾ ਨਜ਼ਰ ਆ ਰਿਹਾ ਹੈ। ਇਹਦੇ ਨਾਲ ਨਾਲ ਹੀ ਨੌਜਵਾਨਾਂ ਲਈ ਨੌਕਰੀਆਂ ਪੈਦਾ ਕਰਨ ਵਾਲਾ ਇਹ ਬਜਟ ਹੈ। ਬਜਟ ਦਾ ਪੂਰਾ ਫੋਕਸ ਹੀ ਨਵੇਂ ਰੋਜ਼ਗਾਰ ਪੈਦਾ ਕਰਨ ਦੇ ਉੱਤੇ ਹੈ, ਚਾਹੇ ਉਹ ਇੰਪਲੋਇਮੈਂਟ ਲਿੰਕਡ ਇਨਸੈਂਟਿਵ ਦੀ ਗੱਲ ਹੈ, ਚਾਹੇ ਸਟਾਰਟਅਪ ਦੇ ਨਵੇਂ ਇਕੋਸਿਸਟਮ ਨੂੰ ਸਟਰੈਂਥਨ ਕਰਨ ਦੀ ਗੱਲ ਹੈ। ਐਸੇ ਕਈ ਕਦਮ ਇਸ ਬਜਟ 'ਚ ਨੇ ਜਿਹਦੇ ਨਾਲ ਦੇਸ਼ ਦੇ ਅੰਦਰ ਕਰੋੜਾਂ ਨਵੇਂ ਰੋਜ਼ਗਾਰ ਦੇ ਸਾਧਨ ਪੈਦਾ ਹੋਣਗੇ। ਇਹਦੇ ਨਾਲ ਨਾਲ ਦੇਸ਼ ਦੇ ਕਿਸਾਨਾਂ ਦੀ ਆਮਦਨੀ ਨੂੰ ਦੁੱਗਣਾ ਕਰਨ ਵੱਲ ਵੀ ਤੇਜ਼ੀ ਨਾਲ ਇਹ ਬਜਟ ਅੱਗੇ ਵਧੇਗਾ। ਦੇਸ਼ ਇਸ ਬਜਟ ਦੇ ਮਾਧਿਅਮ ਦੇ ਨਾਲ ਖੇਤੀ ਦਾ ਬਜਟ ਵਧਾਇਆ ਗਿਆ ਹੈ ਪਿਛਲੀ ਵਾਰ ਨਾਲੋਂ। ਪਿੰਡਾਂ ਦੇ ਅੰਦਰ ਇਨਫਰਾਸਟ੍ਰਕਚਰ ਨੂੰ ਮਜ਼ਬੂਤ ਕਰਨ ਲਈ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ। ਕਿਸਾਨ ਫਸਲਾਂ ਦਾ ਵਿਵਿਧੀਕਰਨ ਕਰ ਸਕਣ, ਉਹਦੇ ਲਈ ਬਹੁਤ ਸਾਰੇ ਉਪਰਾਲੇ, ਬਹੁਤ ਸਾਰੇ ਕਦਮ ਇਸ ਬਜਟ ਦੇ ਅੰਦਰ ਨੇ। ਇਹਦੇ ਨਾਲ ਨਾਲ ਦੇਸ਼ ਦੀਆਂ ਮਹਿਲਾਵਾਂ, ਉਹਨਾਂ ਤੇ ਵੀ ਇਸ ਬਜਟ ਦਾ ਬਹੁਤ ਫੋਕਸ ਹੈ। ਮਹਿਲਾਵਾਂ ਨੂੰ ਕਿਵੇਂ ਸਸ਼ਕਤ ਕਰਨਾ ਹੈ, ਉਹਨਾਂ ਦੀ ਰੁਜ਼ਗਾਰ 'ਚ ਭਾਗੀਦਾਰੀ ਕਿਵੇਂ ਵਧੇ, ਉਹਦੇ ਲਈ ਵੀ ਬਹੁਤ ਸਾਰੇ ਉਪਰਾਲੇ ਇਸ ਬਜਟ 'ਚ ਰੱਖੇ ਗਏ ਨੇ। ਔਰ ਇਹਦੇ ਨਾਲ ਨਾਲ ਮੱਧਮ ਵਰਗ ਨੂੰ ਵੀ ਟੈਕਸ ਤੋਂ ਛੂਟ ਦੇ ਕਰਕੇ ਲਗਭਗ ਸਾਲਾਨਾ ਅਠਾਰਾਂ ਹਜ਼ਾਰ ਰੁਪਏ ਤੱਕ ਦੀ ਬਚਤ ਜਿਹੜੀ ਹੈ, ਉਹ ਹਰੇਕ ਆਮ ਵਰਗ ਦੇ, ਮੱਧਮ ਵਰਗ ਦੇ ਹਿੰਦੁਸਤਾਨੀ ਦੀ ਇਸ ਬਜਟ ਦੇ ਮਾਧਿਅਮ ਨਾਲ ਹੋਏਗੀ। ਸੋ ਇਸ ਅਗਾਂਹ ਵਧੂ, ਦੇਸ਼ ਨੂੰ ਤਰੱਕੀ ਤੇ ਤੋਰਨ ਵਾਲੇ ਬਜਟ ਦੀ ਭਾਰਤੀ ਜਨਤਾ ਪਾਰਟੀ ਪੰਜਾਬ ਬਹੁਤ ਪ੍ਰਸ਼ੰਸਾ ਕਰਦੀ ਹੈ ਔਰ ਨਰਿੰਦਰ ਮੋਦੀ ਜੀ ਦਾ ਔਰ ਵਿੱਤ ਮੰਤਰੀ ਦਾ ਧੰਨਵਾਦ ਕਰਦੀ ਹੈ ਕਿ ਉਹਨਾਂ ਨੇ ਇਸ ਪ੍ਰਕਾਰ ਦਾ ਇੱਕ ਦੂਰਦਰਸ਼ੀ ਬਜਟ ਦੇਸ਼ ਦੀ ਜਨਤਾ ਦੇ ਸਾਹਮਣੇ ਰੱਖਿਆ ਹੈ, ਜਿਹਦੇ ਨਾਲ ਹਿੰਦੁਸਤਾਨ ਹੋਰ ਤੇਜ਼ੀ ਨਾਲ ਵਿਕਾਸ ਦੀਆਂ ਪੁਲਾਂਘਾਂ ਪੁੱਟੇਗਾ। ਬਹੁਤ ਬਹੁਤ ਧੰਨਵਾਦ।